ਲੈ ਕੇ ਪਹੁੰਚੇ ਹਾਂ ਬਹੁਤ ਸਾਰੀਆਂ ਗੱਡੀਆਂ ਤੁਹਾਡੇ ਇਲਾਕੇ ਚੋਂ, ਤੁਹਾਡੇ ਪਿੰਡ ਦੀਆਂ, ਤੁਹਾਡੇ ਸ਼ਹਿਰ ਦੀਆਂ। ਜਿੱਥੋਂ ਜਿੱਥੋਂ ਤੁਸੀਂ ਕਮੈਂਟ ਕਰਦੇ ਰਹਿੰਦੇ ਹੋ, ਆਪਾਂ ਉੱਥੋਂ ਹੀ ਗੱਡੀਆਂ ਮਸ਼ੀਨਰੀਆਂ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਤੁਹਾਡੇ ਕਮੈਂਟਾਂ ਨੂੰ ਦੇਖ ਕੇ ਹੀ ਸਾਰੀਆਂ ਗੱਡੀਆਂ ਆਪਾਂ ਪਾਉਂਦੇ ਹਾਂ ਵੀਡੀਓ 'ਚ। ਬਾਕੀ ਕਮੈਂਟ ਤੁਹਾਡੇ ਸਾਰੇ ਪੜਾਂਗੇ ਆਪਾਂ, ਤੁਸੀਂ ਕੀ ਕਹਿੰਦੇ ਹੋ, ਕਿਹੜੇ ਏਰੀਆ 'ਚ ਜ਼ਿਆਦਾ ਆਪਣੇ ਕੋਲੇ ਮੰਗ ਆਉਂਦੀ ਹੈ, ਸਾਰਾ ਕੁਝ ਆਪਾਂ ਦੇਖਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ ਵਟਸਐਪ ਨੰਬਰ ਲਾਜ਼ਮੀ ਨੋਟ ਕਰ ਲਓ। ਜੇ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਈ ਕੋਠੀ, ਘਰ, ਮਕਾਨ, ਕੋਈ ਗੱਡੀ, ਮੋਟਰਸਾਈਕਲ ਤੁਹਾਡੇ ਕੋਲ ਹੈਗਾ ਵੇਚਣ ਵਾਸਤੇ, ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ ਤੇ ਦਸ ਬਾਰਾਂ ਫੋਟੋਆਂ ਭੇਜ ਕੇ ਐਡ ਬਿਲਕੁਲ ਫ੍ਰੀ ਦੇ ਵਿੱਚ ਚੈਨਲ ਤੇ ਲਗਵਾ ਸਕਦੇ ਹੋ। ਤੇ ਪਹਿਲੀ ਗੱਡੀ ਆਪਾਂ ਵਰਨਾ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਵਰਨਾ ਗੱਡੀ ਹੈ, ਚਿੱਟੇ ਰੰਗ ਦੀ ਹੈ, punjab ਨੰਬਰ ਹੈ, ਦੋ ਹਜ਼ਾਰ ਗਿਆਰਾਂ ਮਾਡਲ ਗੱਡੀ ਹੈ ਜੀ। ਰੇਟ ਹੈ ਇੱਕ ਲੱਖ ਅਠਾਹਠ ਹਜ਼ਾਰ ਰੁਪਈਆ। ਲੁਧਿਆਣੇ ਗੱਡੀ ਖੜੀ ਹੈ। ਗੱਡੀ ਦੀ ਕੰਡੀਸ਼ਨ ਆਲ ਓਕੇ ਆ, ਵਧੀਆ ਸੋਹਣੀ ਗੱਡੀ ਹੈ। ਤੇ ਅੰਦਰੋਂ ਜੇ ਗੱਲ ਕਰੀਏ, ਅੰਦਰੋਂ ਵੀ ਪੂਰੀ ਵਧੀਆ ਪਈ ਆ, ਕੋਈ ਨੁਕਸ ਨਹੀਂ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ। ਨੱਬੇ ਤੋਂ ਪਚਾਨਵੇਂ ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਕਿਸੇ ਨੇ ਜਾ ਕੇ ਦੇਖਣੀ ਗੱਡੀ, ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ, ਟਰਾਈ ਲੈਣੀ ਹੈ, ਤੁਸੀਂ ਲੈ ਕੇ ਦੇਖ ਸਕਦੇ ਹੋ ਜੀ। ਨੰਬਰ ਬਾਈ ਦਾ ਅਠਾਨਵੇਂ ਇੱਕ ਸੌ ਤਰਤਾਲੀ ਇਕੱਤੀ ਤਿੰਨ ਸੌ ਸੱਤ। ਨੰਬਰ ਸੈਕਿੰਡ ਤੇ ਆਪਾਂ ਆਈ ਟੈਨ ਹੁੰਡਾਈ ਦੀ ਸੀ ਐਨ ਜੀ ਤੇ ਗੱਡੀ ਲੈ ਕੇ ਪਹੁੰਚੇ ਹਾਂ, ਦਸ ਮਾਡਲ ਹੈ, ਸੱਤਰ ਹਜ਼ਾਰ ਰੁਪਇਆ ਮਾਲਕ ਨੇ ਰੇਟ ਆਪਣੇ ਕੋਲ ਲਾ ਕੇ ਭੇਜਿਆ। ਜਿਹੜਾ ਸੱਤਰ ਹਜ਼ਾਰ ਰੁਪਇਆ ਆਹ ਰੇਟ ਹੈ, ਆਹ ਫਿਕਸ ਰੇਟ ਹੈ, ਉੱਪਰ ਨੀਚੇ ਹੋਣਾ ਨਹੀਂ, ਇੱਕ ਰੇਟ ਹੀ ਇਹਨਾਂ ਨੇ ਲਾਇਆਗਾ। ਬਾਕੀ ਤੁਸੀਂ ਮਾਲਕ ਨਾਲ ਗੱਲ ਕਰ ਲਿਓ, ਬਾਕੀ ਮੌਕੇ ਦੀ ਗੱਲ ਹੈ, ਮਾੜਾ ਮੋਟਾ ਹੋ ਜੇ ਤਾਂ ਚਲੋ ਵੱਖਰੀ ਗੱਲ ਹੈ, ਨਹੀਂ ਤਾਂ ਇੱਕ ਵਾਰੀ ਇਹਨਾਂ ਨੇ ਫਿਕਸ ਹੀ ਆਖਿਆਗਾ। ਮਲੋਟ ਗੱਡੀ ਖੜੀ ਹੈ, ਜਾ ਕੇ ਦੇਖ ਸਕਦੇ ਹੋ, ਮਲੋਟ ਮਾਲਕ ਦੇ ਘਰੇ ਤੁਹਾਨੂੰ ਮਿਲ ਜੂਗੀ ਗੱਡੀ। ਆਹ ਬਹੁਤ ਵਧੀਆ ਗੱਡੀ ਹੈ, ਸਾਫ਼ ਸੁਥਰੀ ਹੈ, ਮਾਲਕ ਨੇ ਪਰਸਨਲ ਚਲਾਈ ਹੋਈ ਹੈ, ਘਰ ਦੀ ਫੈਮਿਲੀ ਗੱਡੀ ਹੈ। ਟਾਇਰ ਟੱਪਾ ਬਹੁਤ ਵਧੀਆ ਆਪਾਂ ਨੂੰ ਮਿਲ ਜੂਗਾ। ਬਾਕੀ ਰੰਗ ਰੁੰਗ ਦੇਖ ਲਓ, ਬਹੁਤ ਵਧੀਆ ਆਪਾਂ ਨੂੰ ਮਿਲੂਗਾ। ਤੇ ਨੰਬਰ ਬਾਹਠ ਅੱਠ ਸੌ ਛੱਤੀ ਇਕਵੰਜਾ ਦੋ ਸੌ ਤਰਤਾਲੀ। ਟੋਯੋਟਾ ਦੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਐਟੀਓਸ ਜੀ ਡੀ ਡੀਜ਼ਲ ਵਰਜਨ ਹੈ ਜੀ। ਗੱਡੀ ਦੀ ਕੰਡੀਸ਼ਨ ਆਲ ਓਕੇ ਆ, ਬਹੁਤ ਜ਼ਿਆਦਾ ਵਧੀਆ ਸਾਫ਼ ਤੇ ਬਹੁਤ ਜ਼ਿਆਦਾ ਸੋਹਣੀ ਗੱਡੀ ਇਹਨਾਂ ਨੇ ਰੱਖੀ ਹੋਈ ਹੈ। ਕੁੱਲ ਸੱਠ ਹਜ਼ਾਰ ਗੱਡੀ ਚੱਲੀ ਹੋਈ ਹੈ, ਸੈਕਿੰਡ ਓਨਰ ਗੱਡੀ ਹੈ ਤੇ ਓਰੀਜਨਲ ਚਾਬੀਆਂ ਦੋਵੇਂ ਆਪਾਂ ਨੂੰ ਨਾਲ ਮਿਲ ਜਾਣਗੀਆਂ। ਚਾਰ ਲੱਖ ਤੇ ਨੱਬੇ ਹਜ਼ਾਰ ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਐਸ ਬੀ ਐਸ ਨਗਰ ਮਾਲਕ ਦਾ ਏਰੀਆ ਗਾ, ਜਾ ਕੇ ਕਿਸੇ ਨੇ ਦੇਖਣੀ ਹੈ, ਜਾ ਕੇ ਦੇਖ ਸਕਦੇ ਹੋ। ਬਾਕੀ ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਸੀਟ ਕਵਰ ਨਵੇਂ ਚੜ੍ਹੇ ਹੋਏ ਨੇ, ਮੈਟਿੰਗ ਵਧੀਆ ਹੋਈ ਹੈ, ਕੋਈ ਨੁਕਸ ਨਹੀਂ, ਸਾਰੀ ਗੱਡੀ ਜੈਨੂਅਨ ਹੈ। ਚੌਦਾਂ ਮਾਡਲ ਹੈ, ਚਾਰ ਲੱਖ ਤੇ ਨੱਬੇ ਹਜ਼ਾਰ ਰੁਪਇਆ ਡਿਮਾਂਡ ਹੈ, ਲੈਸ ਵੈਸ ਹੋ ਜਾਊਗਾ ਰੇਟ। ਕਿਸੇ ਨੂੰ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਹੈ, ਕਿਸੇ ਨੇ ਟਰਾਈ ਲੈਣੀ ਹੈ ਗੱਡੀ ਦੀ, ਕੋਈ ਵੈਸੇ ਦੇਖਣਾ ਚਾਹੁੰਦਾ ਹੈ ਤਾਂ ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਪਹਿਲਾਂ ਕੋਈ ਗੱਲ ਕਰਨੀ ਹੈ, ਕੁਛ ਵੀ ਪੁੱਛਣਾ ਹੈ ਮਾਲਕ ਨਾਲ ਗੱਲ ਤੁਸੀਂ ਕਰ ਲਿਓ। ਚੁਰਾਨਵੇਂ ਇੱਕ ਸੌ ਸਤੱਤਰ ਛਿਆਲੀ ਤਿੰਨ ਸੌ ਚਾਲੀ ਮਾਲਕ ਵੀਰ ਦਾ ਨੰਬਰ ਹੈਗਾ।
Beat ਗੱਡੀ ਆਪਾਂ ਹੁਣ ਲੈ ਕੇ ਪਹੁੰਚੇ ਹਾਂ, ਇੱਕ ਜਮਾ ਨਵੀਂ ਸਾਫ ਸੁਥਰੀ ਸੋਹਣੀ ਗੱਡੀ ਸੀ। ਮਾਡਲ ਦੋ ਹਜ਼ਾਰ ਬਾਰਾਂ ਗਾ ਤੇ ਇੰਸ਼ੋਰੈਂਸ ਆਪਾਂ ਨੂੰ ਫੁੱਲ ਮਿਲੂਗਾ ਤੇ ਜਿੰਨੇ ਵੀ ਕਾਗਜ਼ ਪੱਤਰ ਹੁੰਦੇ ਆਰ ਸੀ ਉਰਸੀ, ਬੀਮਾ ਤੇ ਪ੍ਰਦੂਸ਼ਣ, ਸਾਰਾ ਕੁਝ ਇਹਨਾਂ ਨੇ ਡਾਕੂਮੈਂਟਸ ਕਲੀਅਰ ਰੱਖੇ ਹੋਏ ਆ। ਬਾਰਾਂ ਮਾਡਲ ਹੈ, ਸਤਾਈ ਤੱਕ ਇਹਦੀ ਪਾਸਿੰਗ ਆਪਾਂ ਨੂੰ ਮਿਲੂਗੀ। ਰੇਟ ਦੀ ਗੱਲ ਕਰੀਏ ਇੱਕ ਲੱਖ ਪੈਂਤੀ ਹਜ਼ਾਰ ਰੁਪਿਆ ਡਿਮਾਂਡ ਇਹਨਾਂ ਨੇ ਕਿਹਾ ਹੈਗਾ। ਟਾਇਰ ਬਿਲਕੁਲ ਨਵੇਂ, ਟਾਇਰਾਂ ਦੇ ਵਿੱਚ ਅਲਾਈ ਨਵੇਂ ਲੱਗੇ ਹੋਏ ਆ ਤੇ ਬੰਪਰ ਬਹੁਤ ਵਧੀਆ ਆਪਾਂ ਨੂੰ ਮਿਲ ਜਾਣਗੇ। ਗੱਡੀ ਬਹੁਤ ਸਾਫ਼ ਮਿਲ ਜੂਗੀ ਤੇ ਗੱਡੀ ਖੜੀ ਆ ਲੁਧਿਆਣੇ ਏਰੀਆ 'ਚ। ਕਿਸੇ ਨੂੰ ਵੀ ਪਸੰਦ ਆਈ ਇਹ ਗੱਡੀ, ਕੋਈ ਵੀ ਜਾ ਕੇ ਦੇਖਣ ਦਾ ਚਾਹਵਾਨ ਹੈਗਾ, ਲੁਧਿਆਣੇ ਜਾ ਕੇ ਦੇਖ ਸਕਦੇ ਹੋ। ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਿਆ ਡਿਮਾਂਡ ਹੈ, ਨਵੇਂ ਟਾਇਰਾਂ 'ਚ, ਕਮੀ ਪੇਸ਼ੀ ਕੋਈ ਨਹੀਂ, ਸੋਹਣੀ ਗੱਡੀ ਆ, ਸਾਫ਼ ਸੁਥਰੀ ਗੱਡੀ ਆ। ਤੇ ਬਾਕੀ ਮਾਲਕ ਨਾਲ ਗੱਲ ਤੁਸੀਂ ਆਪੇ ਕਰ ਲਿਓ। ਜੇ ਕਿਸੇ ਨੂੰ ਗੱਡੀ ਆਹ ਪਸੰਦ ਆਈ ਹੈ, ਛਿਆਸੀ ਨੌ ਸੌ ਅਠਾਨਵੇਂ ਪੰਜਾਹ ਇੱਕ ਸੌ ਇਕਾਹਠ ਆਹ ਮਾਲਕ ਦਾ ਨੰਬਰ ਹੈ ਜਿਨ੍ਹਾਂ ਦੀ ਆਹ ਗੱਡੀ ਹੈ ਜੀ। ਬਾਕੀ ਗੱਡੀਆਂ ਦੀ ਤੇ ਮਸ਼ੀਨਰੀਆਂ ਦੀ ਗੱਲਬਾਤ ਹੋ ਰਹੀ ਆ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਮਿਲ ਜਾਣਗੀਆਂ, ਕੱਲੀ ਕੱਲੀ ਆਪਾਂ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਤੁਸੀਂ ਨੋਟ ਕਰ ਲਓ, ਉੱਪਰ ਹਮੇਸ਼ਾ ਲਿਖਿਆ ਰਹਿੰਦਾ ਨੰਬਰ ਆਪਣਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਤੁਹਾਡੇ ਕੋਲੇ ਕਿਸੇ ਵੀ ਏਰੀਏ 'ਚ ਕੋਈ ਕੋਠੀ ਆ, ਘਰ, ਮਕਾਨ, ਗੱਡੀ, ਮੋਟਰਸਾਈਕਲ ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ ਜੀ। ਆਪਣਾ ਕਮਿਸ਼ਨ ਖਰਚਾ ਵਰਚਾ ਕਿਸੇ ਤਰ੍ਹਾਂ ਦਾ ਕੋਈ ਕੁਛ ਨਹੀਂ ਹੁੰਦਾਗਾ। ਜੇ ਵੀਡੀਓ ਵਧੀਆ ਲੱਗ ਰਹੀ ਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਤੇ ਵੱਧ ਤੋਂ ਵੱਧ ਕਮੈਂਟਸ ਲਾਜ਼ਮੀ ਕਰਿਆ ਕਰੋ। ਤੇ ਹੁਣ ਆਪਾਂ ਫਿਰ ਤੋਂ ਮਸ਼ੀਨਰੀਆਂ ਦੀ ਗੱਲਬਾਤ ਸ਼ੁਰੂ ਕਰਦੇ ਹਾਂ ਤੇ ਅੱਗੇ ਆਪਾਂ ਕਮੈਂਟ ਵੀ ਪੜਾਂਗੇ। ਪਹਿਲਾਂ ਜਿਹੜੀਆਂ ਗੱਡੀਆਂ ਆਪਣੇ ਕੋਲੇ ਆਈਆਂ ਪਈਆਂ ਉਹ ਦੇਖਦੇ ਹਾਂ। Alto ਗੱਡੀ ਹੁਣ ਤੁਸੀਂ ਦੇਖੋਗੇ, ਦੋ ਹਜ਼ਾਰ ਬਾਰਾਂ ਮਾਡਲ ਹੈ, ਇੱਕ ਲੱਖ ਤੇ ਨੱਬੇ ਹਜ਼ਾਰ ਰੁਪਏ ਡਿਮਾਂਡ ਹੈ। ਮੋਗੇ ਗੱਡੀ ਖੜੀ ਹੈ, ਨਵੇਂ ਟਾਇਰਾਂ 'ਚ ਹੈ। ਮਾਲਕ ਦੇ ਘਰੇ ਤੁਹਾਨੂੰ ਗੱਡੀ ਮਿਲੂਗੀ। ਮਾਲਕ ਦਾ ਜਿਹੜਾ ਏਰੀਆ ਮੋਗਾ ਗਾ, ਪਰਸਨਲ ਗੱਡੀ ਘਰੇ ਖੜੀ ਹੈਗੀ, ਪਰਸਨਲ ਰੱਖੀ ਹੋਈ ਹੈ ਤੇ ਕੋਈ ਨੁਕਸ ਨਹੀਂ ਗੱਡੀ 'ਚ, ਕੋਈ ਕਿਸੇ ਪਾਸੋਂ ਨਾ ਤਾਂ ਕੋਈ ਲੱਗੀ ਛੱਗੀ ਹੈ, ਨਾ ਕੋਈ ਡੈਮੇਜ ਹੈ, ਕੋਈ ਸਕ੍ਰੈਚ, ਕੋਈ ਡੈਂਟ, ਕੁਛ ਨਹੀਂ ਹੈਗਾ। ਇੱਕ ਲੱਖ ਨੱਬੇ ਹਜ਼ਾਰ ਰੁਪਇਆ ਡਿਮਾਂਡ ਇਹਨਾਂ ਨੇ ਪਾਈ ਹੈ। ਮਾਲਕ ਕਹਿੰਦੇ ਆ ਵੀ ਕਰ ਲਾਂਗੇ ਮੌਕੇ ਤੇ। ਨੰਬਰ ਅਠਾਨਵੇਂ ਸੱਤ ਸੌ ਸਤਾਸੀ ਛਿਆਨਵੇਂ ਅੱਠ ਸੌ ਸੋਲਾਂ, ਜਿਹੜੀ ਵੀ ਗੱਲ ਕਰਨੀ ਹੋਵੇ ਤੁਸੀਂ ਆਪੇ ਕਰ ਲਿਓ। ਹੁਣ ਆਪਾਂ ਇੱਕ maruti ਅੱਠ ਸੌ ਗੱਡੀ ਲੈ ਕੇ ਪਹੁੰਚੇ ਹਾਂ ਜੀ। ਦੋ ਹਜ਼ਾਰ ਇੱਕ ਮਾਡਲ ਗੱਡੀ ਹੈ, ਉਣੰਜਾ ਹਜ਼ਾਰ ਰੁਪਇਆ ਰੇਟ ਇਹਨਾਂ ਨੇ ਕਿਹਾ ਹੈਗਾ। ਮਾਲਕ ਕਹਿੰਦੇ ਆ ਵੀ ਮੌਕੇ ਤੇ ਰੇਟ ਕਰ ਲਾਂਗੇ, ਇੱਕ ਵਾਰੀ ਉਣੰਜਾ ਹਜ਼ਾਰ ਰੁਪਇਆ ਇਹਨਾਂ ਨੇ ਆਖਿਆ ਗਾ।
ਤੇ ਬਠਿੰਡੇ ਏਰੀਏ 'ਚ ਗੱਡੀ ਖੜੀ ਆ। ਸੱਤਰ ਤੋਂ ਪਚੱਤਰ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਉਨਾਸੀ ਜ਼ੀਰੋ ਉੱਨੀ ਇਕੱਤੀ ਚਾਰ ਸੌ ਉਨੱਤੀ, ਗੱਲਬਾਤ ਤੁਸੀਂ ਆਪੇ ਕਰ ਲਿਓ ਤੇ ਨੰਬਰ ਮਾਲਕ ਦਾ ਤੁਹਾਨੂੰ ਮੈਂ ਦੇ ਹੀ ਦਿੱਤਾ ਜੀ। ਬਾਕੀ ਪੂਰੀ ਆਪਾਂ ਗੱਲ ਕਰ ਲਈ, ਸਾਰੀਆਂ ਮਸ਼ੀਨਰੀਆਂ ਆਪਾਂ ਦੇਖ ਲਈਆਂ ਤੇ ਵੀਡੀਓ ਕਿਵੇਂ ਦੀ ਲੱਗੀ, ਮਸ਼ੀਨਰੀਆਂ ਤੁਹਾਨੂੰ ਕਿਵੇਂ ਦੀਆਂ ਲੱਗੀਆਂ ਜਰੂਰ ਦੱਸੋ ਜੀ ਕਮੈਂਟ ਕਰਕੇ। ਵੱਧ ਤੋਂ ਵੱਧ ਕਮੈਂਟ ਕਰਿਆ ਕਰੋ, ਤੁਹਾਡੇ ਸਾਰੇ ਕਮੈਂਟ ਮੈਂ ਹਰ ਰੋਜ਼ ਪੜ੍ਹਦਾ ਹੁੰਦਾ ਜੀ। ਤੇ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ। ਤੇ ਬਹੁਤ ਸਾਰੇ ਮਸ਼ੀਨਰੀ ਆਪਣੇ ਕੋਲੇ ਆਈਆਂ ਵੀ ਪਈਆਂ, ਤੁਹਾਨੂੰ ਕਿਹੜੇ ਏਰੀਏ ਚੋਂ ਕਿੱਥੋਂ ਅਗਲੀ ਵੀਡੀਓ 'ਚ ਕਿਹੜੀ ਮਸ਼ੀਨਰੀ ਚਾਹੀਦੀ ਹੈ, ਕਿੰਨੇ ਰੇਟ 'ਚ, ਦੱਸਿਓ ਮੈਨੂੰ ਲਾਜ਼ਮੀ। ਤੇ ਹੁਣ ਆਪਾਂ ਕਮੈਂਟਸ ਪੜ੍ਹਦੇ ਹਾਂ ਜੀ। ਜਿਹੜਾ ਪਹਿਲਾ ਕਮੈਂਟ ਆਪਣੇ ਕੋਲੇ ਪਹੁੰਚਿਆਗਾ ਉਹ ਆਪਣੇ ਕੋਲੇ ਰਘਵੀਰ ਸਿੰਘ ਸਿੱਧੂ ਦਾ ਪਹੁੰਚਿਆ। ਇਹਨਾਂ ਨੇ ਕਿਹਾ ਬਹੁਤ ਵਧੀਆ ਵੀਡੀਓ, ਬਹੁਤ ਬਹੁਤ ਸ਼ੁਕਰੀਆ ਭਾਜੀ। ਤੇ ਅਗਲਾ ਕਮੈਂਟ ਆਪਣੇ ਕੋਲੇ ਰਾਣਾ ਸਿੰਘ ਦਾ ਪਹੁੰਚਿਆਗਾ। ਇਹਨਾਂ ਨੇ ਕਿਹਾ ਨਵਾਂ ਸ਼ਹਿਰ ਏਰੀਆ ਚੋਂ ਸੱਤ ਤੋਂ ਅੱਠ ਮਾਡਲ ਕੋਈ ਗੱਡੀ ਹੋਵੇ ਤਾਂ ਦੱਸਿਓ ਲਾਜ਼ਮੀ। ਕੋਈ ਗੱਲ ਨਹੀਂ ਭਾਜੀ, ਤੇ ਮੈਨੂੰ ਇੱਦਾਂ ਦੱਸੋ ਤੁਹਾਨੂੰ ਕਿਹੜੀ ਗੱਡੀ ਚਾਹੀਦੀ ਹੈ ਤੇ ਆਪਣਾ ਬਜਟ ਕਿੰਨਾ ਕੁ ਹੋਵੇ, ਤੁਸੀਂ ਦੱਸ ਦਿਓ ਤੇ ਆਪਾਂ ਉਸ ਹਿਸਾਬ ਨਾਲ ਲੈ ਕੇ ਪਹੁੰਚ ਜਾਵਾਂਗੇ। ਅਗਲਾ ਕਮੈਂਟ ਆਪਣੇ ਕੋਲੇ ਪਹੁੰਚੇਗਾ ਲਖਵੀਰ ਹੰਸ। ਇਹਨਾਂ ਨੇ ਕਿਹਾ ਨਾਈਸ ਬ్రో, ਗੁੱਡ ਜੋਬ। ਬਹੁਤ ਬਹੁਤ ਸ਼ੁਕਰੀਆ ਭਾਜੀ, ਬਹੁਤ ਸੋਹਣਾ ਕਮੈਂਟ ਤੁਸੀਂ ਕੀਤਾ, ਬਹੁਤ ਚੰਗਾ ਲੱਗਿਆ ਜੀ। ਤੇ ਜਗਰਾਜ ਅਲੀ, ਇਹਨਾਂ ਨੇ ਕਿਹਾ ਗੁੱਡ ਵੀਡੀਓ, ਬਹੁਤ ਬਹੁਤ ਸ਼ੁਕਰੀਆ ਜੀ। ਅਗਲਾ ਕਮੈਂਟ ਆਪਣੇ ਕੋਲੇ ਬਿੰਦਰ ਦਾ। ਇਹਨਾਂ ਨੇ ਕਿਹਾ ਬਹੁਤ ਵਧੀਆ ਜਾਣਕਾਰੀ ਹੁੰਦੀ ਆ ਭਾਜੀ ਤੇ ਬਹੁਤ ਵਧੀਆ ਵੀਡੀਓ ਬਣਾਉਂਦੇ ਹੋ, ਬਹੁਤ ਬਹੁਤ ਸ਼ੁਕਰੀਆ ਜੀ। ਗੁਰਪ੍ਰੀਤ ਮਾਨ ਗੁੱਡ ਜੀ, ਬਹੁਤ ਬਹੁਤ ਸ਼ੁਕਰੀਆ ਭਾਜੀ। ਤੇ ਸਰਦਾਰ ਸਿੰਘ ਕਹਿੰਦੇ ਨੇ ਬਹੁਤ ਵਧੀਆ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਜੀ। ਤੇ ਜਿੰਨੇ ਤੁਸੀਂ ਕਮੈਂਟ ਕੀਤੇ ਬਹੁਤ ਸੋਹਣੇ ਤੁਸੀਂ ਕਮੈਂਟ ਕਰਦੇ ਹੋ, ਬਹੁਤ ਚੰਗਾ ਲੱਗਦਾ ਜੀ ਤੁਹਾਡੇ ਸਾਰਿਆਂ ਦੇ ਕਮੈਂਟ ਪੜ੍ਹ ਕੇ। ਤੁਸੀਂ ਬਹੁਤ ਚੰਗੇ ਸੋਹਣੇ ਕਮੈਂਟ ਕਰਦੇ ਹੋ ਤੇ ਬਹੁਤ ਮੋਟੀਵੇਟ ਹੁੰਦਾ ਜੀ ਮੈਂ ਤੁਹਾਡੇ ਕਮੈਂਟ ਦੇਖ ਕੇ, ਇੰਨੇ ਸੋਹਣੇ ਕਮੈਂਟ ਦੇਖ ਕੇ। ਤੇ ਬਸ ਵੱਧ ਤੋਂ ਵੱਧ ਕਮੈਂਟ ਕਰਦੇ ਰਿਹਾ ਕਰੋ ਤੇ ਵਧੀਆ ਵਧੀਆ ਕਰਦੇ ਰਿਹਾ ਕਰੋ ਜੀ। ਤੇ ਜਿੰਨੇ ਤੁਸੀਂ ਪਹੁੰਚੇ ਹੋ ਤੁਹਾਡੇ ਕੋਲੇ ਵੀ ਇੱਕ ਵਾਰੀ ਫਿਰ ਤੋਂ ਕਹਿ ਦੇਣਾ ਜੀ, ਕੋਈ ਗੱਡੀ, ਮੋਟਰਸਾਈਕਲ, ਘਰ, ਕੋਠੀ ਕੁਛ ਵੀ ਹੈ ਵੇਚਣ ਵਾਸਤੇ, ਆਪਣਾ ਨੰਬਰ ਉੱਪਰ ਹਮੇਸ਼ਾ ਲਿਖਿਆ ਰਹਿੰਦਾ, ਆਪਣੇ ਕੋਲੇ ਭੇਜ ਦਿਓ ਵੀਡੀਓ, ਜਾਣਕਾਰੀ, ਫੋਟੋਆਂ, ਜਲਦੀ ਤੋਂ ਜਲਦੀ ਐਡ ਆਪਾਂ ਤੁਹਾਡੀ ਲਗਾ ਦੇਵਾਂਗੇ ਜੀ। ਬਾਕੀ ਹੁਣ ਦਿਓ ਜੀ ਮੈਨੂੰ ਇਜਾਜ਼ਤ ਤੇ ਨੰਬਰ ਆਪਣਾ ਲਾਜ਼ਮੀ ਨੋਟ ਕਰ ਲਿਓ, ਉੱਪਰ ਹਮੇਸ਼ਾ ਲਿਖਿਆ ਰਹਿੰਦਾ ਹੈਗਾ, ਕਿਸੇ ਨੇ ਐਡ ਕਰਵਾਉਣੀ ਆ ਭੇਜੋ ਆਪਣੇ ਕੋਲੇ। ਤੇ ਅਗਲੀ ਵੀਡੀਓ 'ਚ ਕਿਹੜੀ ਮਸ਼ੀਨਰੀ ਚਾਹੀਦੀ ਹੈ, ਕਿੰਨੇ ਰੇਟ 'ਚ ਕੀ ਚਾਹੀਦਾ ਤੁਹਾਨੂੰ ਕਮੈਂਟ 'ਚ ਲਾਜ਼ਮੀ ਲਿਖਿਓ ਤੇ ਤੁਹਾਡੇ ਕਮੈਂਟ ਆਪਾਂ ਅਗਲੀ ਵੀਡੀਓ 'ਚ ਲਾਜ਼ਮੀ ਪੜਾਂਗੇ ਵੀ।